ਸੰਗਰੂਰ ਦੇ ਪਿੰਡ ਨਿਹਾਲਗੜ੍ਹ ਤੋਂ ਇੱਕ ਅਜਿਹਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਲੜਕੀ ਲੜਕੀ ਦੇ ਪਰਿਵਾਰਕ ਮੈਂਬਰ ਪਿੰਡ ਦੇ ਸਰਪੰਚ ਦੇ ਖਿਲਾਫ ਹੋ ਗਏ ਤੇ ਪਿੰਡ ਦੇ ਸਰਪੰਚ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਮਨਰੇਗਾ ਮੇਟ ਵੱਲੋਂ ਪਿੰਡ ਦੇ ਸਰਪੰਚ ਦੇ ਵੱਲੋਂ ਉਹਨਾਂ ਦੀ ਲੜਕੀ ਨੂੰ ਕੰਮ ਤੇ ਹਟਾ ਦਿੱਤਾ ਹੈ ਤੇ ਕਿਸੇ ਹੋਰ ਨੂੰ ਉੱਥੇ ਲਗਾ ਲਿਆ, ਜਿਸ ਦੇ ਚੱਲਦੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਕਿ ਉਹਨਾਂ ਦੀ ਲੜਕੀ ਨੂੰ ਮੁੜ ਤੇ ਨੌਕਰੀ ਤੇ ਲਗਾਇਆ ਜਾਵੇ। ਸਭ ਤੋਂ ਪਹਿਲਾਂ ਅਸੀਂ ਪੀੜਤ ਪਰਿਵਾਰ ਦਾ ਬਿਆਨ ਸੁਣਦੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਸਰਪੰਚ ਨੂੰ ਲੈ ਕੇ ਇਲਜ਼ਾਮ ਲਗਾਏ ਗਏ ਨੇ।
ਮੇਰਾ ਨਾਮ ਖੁਸ਼ਪ੍ਰੀਤ ਹੈ ਜੀ ਤੇ ਸਰਪੰਚ ਨੇ ਜੀ ਜਾਤੀ ਦੇ ਆਧਾਰ ਤੇ ਮੈਨੂੰ ਮੇਟ ਦੀ ਪਦ ਤੋਂ ਹਟਾਤਾ ਜੀ।
ਕਾਰਨ ਕੀ ਹੋਇਆ ਵੀ ਕਾਹ ਤੋਂ ਹਟਾਇਆ ਤੁਹਾਨੂੰ?
ਹਾਰ ਜਾਤੀ ਦੀ ਪੱਖੋਂ ਹਟਾਇਆ ਜੀ ਤੇ ਇੱਕ ਹੋਰ ਕੁੜੀ ਨੂੰ ਰੱਖ ਦਿੱਤਾ ਤੇ ਮੈਨੂੰ ਹਟਾ ਦਿੱਤਾ ਜੀ।
ਹੂੰ ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਸੀਗੇ? ਕੀ ਕੰਮ ਕਰ ਰਹੇ ਸੀਗੇ ਤੁਸੀਂ? ਮਨਰੇਗਾ 'ਚ ਕੰਮ ਕਰ ਰਹੇ ਸੀ?
ਦੋ ਸਾਲ ਤੋਂ ਕੰਮ ਕਰ ਰਹੇ ਸੀ ਜੀ ਅਸੀਂ ਤੇ ਵਧੀਆ ਕੰਮ ਕਰ ਰਹੇ ਸੀ।
ਹੂੰ
ਪਲੱਸ ਟੂ ਕਰੀ ਹੋਈ ਹੈ ਜੀ ਮੈਨੇ।
ਹੂੰ ਪੜ੍ਹੇ ਲਿਖੇ ਹੋ ਕਹਿਣ ਦਾ ਭਾਵ।
ਹਾਂਜੀ।
ਕੋਈ ਤੁਹਾਡੀ ਕੋਈ ਰੰਜਿਸ਼ਬਾਜੀ ਜਾਂ ਕੋਈ ਬੋਲਬਾਲ ਵੀ ਸਰਪੰਚ ਨਾਲ ਹੋਈ ਕਦੇ?
ਨਾ ਜੀ, ਕੋਈ ਰੰਜਿਸ਼ ਨਹੀਂ ਹੈਗੀ ਸਾਡੀ ਜੀ, ਕੋਈ ਬੋਲਬਾਲ ਨਹੀਂ ਹੋਈ।
ਕਾਹ ਤੋਂ ਹਟਾਇਆ ਫਿਰ ਉਹਨਾਂ ਨੇ?
ਜਾਤੀ ਦੇ ਪੱਖੋਂ ਹਟਾਇਆ ਜੀ।
ਹੂੰ। ਹੁਣ ਕੋਈ ਹੋਰ ਲੜਕੀ ਰੱਖ ਲਈ ਹੈ?
ਹਾਂਜੀ, ਹੋਰ ਲੜਕੀ ਰੱਖੀ ਹੈ ਜੀ ਨਵੀਂ।
ਤੁਸੀਂ ਗੱਲ ਨਹੀਂ ਕੀਤੀ ਉਹਨਾਂ ਨਾਲ ਵੀ ਮੈਨੂੰ ਮੇਰੀ ਨੌਕਰੀ ਕਿਉਂ, ਮੇਰਾ ਰੁਜ਼ਗਾਰ ਚੱਲ ਰਿਹਾ ਸੀ ਵਧੀਆ, ਕਿਉਂ ਹਟਾਇਆ ਮੈਂ ਗਿਆ ਮੈਨੂੰ?
ਹਾਂਜੀ, ਗੱਲ ਕੀਤੀ ਜੀ, ਮੇਰੇ ਮਾਂ-ਬਾਪ ਨੇ ਵੀ ਹੱਥ ਬੰਨੇ ਬਹੁਤ ਜੀ, ਕੋਈ ਸੁਣਵਾਈ ਨਹੀਂ ਕੀਤੀ ਉਹਨੇ ਜੀ ਸਾਡੀ।
ਹੂੰ। ਕੀ ਕਹਿੰਦੇ? ਕਿਹਾ ਕੁਛ ਉਹਨਾਂ ਨੇ?
ਹਾਂਜੀ, ਉਹ ਕਹਿੰਦੇ ਵੀ ਵੀ ਇਹ ਕਿਹੜਾ ਵੀ ਬੰਨੀ ਹੋਈ ਹੈ, ਵੀ ਇਹ ਵੀ ਅਸੀਂ ਤਾਂ ਹੋਰ ਲਾਵਾਂਗੇ ਵੀ ਮੇਟ ਨਵਾਂ।
ਹੂੰ ਘਰ ਦੇ ਹਾਲਾਤ ਕਹੇ ਜਿਹੇ ਨੇ? ਤੁਹਾਡੇ ਮਾਂ ਪਿਓ ਕੀ ਕਰਦੇ ਨੇ ਕੰਮ?
ਮੇਰੇ ਮਾਂ-ਬਾਪ ਜੀ ਦਿਹਾੜੀ ਕਰਦੇ ਨੇ ਜੀ ਤੇ ਅਸੀਂ ਗਰੀਬ ਪਰਿਵਾਰ ਚੋਂ ਹਾਂ ਜੀ।
ਹੂੰ ਕੀ ਮੰਗ ਕਰਦੇ ਹੋ ਤੁਸੀਂ? ਅੱਜ ਇੱਥੇ ਆਏ ਹੋਗੇ, ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਾਂਗੇ ਜੀ ਕਿ ਮੈਨੂੰ ਦੁਬਾਰਾ ਕੰਮ ਤੇ ਲਗਾਇਆ ਜਾਵੇ।
ਇਨਸਾਫ ਦੀ ਮੰਗ ਕਰਦੇ ਹੈਗੇ ਹੋ।
ਹਾਂਜੀ, ਇਨਸਾਫ ਦੀ ਮੰਗ ਕਰਦੇ ਹਾਂ ਜੀ।
ਕੋਈ ਕਾਰਨ ਜੀ ਜਿੰਨੀ ਜੀ, ਬਸ ਜਾਤੀ ਦੀ ਕਾਰਨ ਹਟਾਤਾ ਗੁੱਡੀਆਂ ਨੂੰ ਆਪਣੀ ਨੂੰ। ਵੀ ਅਸੀਂ ਸਰਪੰਚ ਦੇ ਹਾੜੇ ਕੱਢੇ ਜੀ, ਮੈਂ ਘਰੇ ਵੀ ਗਈ ਸਰਪੰਚ ਦੇ, ਮੈਂ ਆਖਿਆ ਵੀ ਅਸੀਂ ਗਰੀਬ ਆ ਜੀ, ਮੇਰੇ ਚਾਰ ਧੀਆਂ ਨੇ, ਵੀ ਤੁਸੀਂ ਮੇਰੀ ਗੁੱਡੀਆਂ ਨੂੰ ਰੱਖ ਲਓ। ਸਰਪੰਚ ਸਾਨੂੰ ਮੋੜ ਕੇ ਕਹਿੰਦਾ ਜੀ ਜਿਹੜਾ ਕੁਛ ਤੁਸੀਂ ਕਰਨਾ ਵੀ ਕਰ ਲਓ, ਵੀ ਮੈਂ ਤੁਹਾਡੀ ਗੁੱਡੀਆਂ ਨੂੰ ਰੱਖਦਾ ਨਹੀਂ ਹੈਗਾ। ਇਹ ਕਿਹਾ ਜੀ ਸਰ।
ਤੁਹਾਡੀ ਆਪਣੀ ਗੱਲ ਹੋਈ ਹੈ ਜੀ?
ਹਾਂਜੀ, ਮੇਰੀ ਆਪਦੀ ਗੱਲ ਹੋਈ ਹੈ ਜੀ, ਅਸੀਂ ਘਰੇ ਗਏ ਤੇ ਜੀ।
ਕਿੰਨਾ ਸਮਾਂ ਤੁਹਾਡੀ ਕੁੜੀ ਕੰਮ ਕਰ
ਫਿਰ ਸਰਪੰਚ ਮੈਨੂੰ ਕਹਿੰਦਾ ਮੈਂਬਰਾਂ ਕੋਲੇ ਜਾਓ ਜੀ। ਅਸੀਂ ਮੈਂਬਰਾਂ ਕੋਲੇ ਵੀ ਗਏ ਜੀ। ਸਰਪੰਚ, ਅਸੀਂ ਮੈਂਬਰਾਂ ਨੂੰ ਪੁੱਛਿਆ ਜੀ, ਉਹ ਮੈਂਬਰ ਕਹਿੰਦੇ ਵੀ ਅਸੀਂ ਤਾਂ ਕੋਈ ਕਿਹਾ ਨਹੀਂ ਜੀ ਵੀ ਤੁਹਾਡੀ ਗੁੱਡੀ ਹਟਾਉਣ ਬਾਰੇ।
ਕਿੰਨਾ ਟਾਈਮ ਤੁਸੀਂ ਜਿਹੜਾ ਤੁਹਾਡੀ ਬੇਟੀ ਕੰਮ ਕਰਦੀ ਰਹੀ ਹੈ?
ਇਹਨੂੰ ਮੇਰੀ ਬੇਟੀ ਨੂੰ ਦੋ ਸਾਲ ਹੋ ਗਏ ਜੀ ਕੰਮ ਕਰਦੀ ਨੂੰ।
ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋਗੇ?
ਅਸੀਂ
ਤੁਸੀਂ ਗੁਜ਼ਾਰਾ ਕਿਵੇਂ ਚਲਾਉਣਾ ਆਪਣੇ ਪਰਿਵਾਰ?
ਗੁਜ਼ਾਰਾ ਤਾਂ ਅਸੀਂ ਮਜ਼ਦੂਰੀ ਨਾਲ ਚਲਾਉਂਦੇ ਹਾਂ ਜੀ, ਹੋਰ ਤਾਂ ਸਾਡੀ ਕਿਹੜਾ ਕੋਈ ਨੌਕਰੀਆਂ ਲੱਗੀਆਂ ਹੋਈਆਂ ਨੇ ਜੀ।
ਤੁਸੀਂ ਅੱਜ ਕੀ ਮੰਗ ਕਰਨਾ ਹੈ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਗੁੱਡੀਆਂ ਨੂੰ ਕੰਮ ਮਿਲਣਾ ਚਾਹੀਦਾ।
ਅਸੀਂ ਅੱਜ ਆਏ ਹਾਂ ਨਿਹਾਲਗੜ੍ਹ ਪਿੰਡ ਹੈ ਬਲਾਕ ਦਿੜਬੇ ਦਾ। ਉਸ ਪਿੰਡ ਦਾ ਇੱਕ ਜਾਤ ਬਾਤ ਜਾਤ ਦੇ ਨਸ਼ੇ 'ਚ ਭੂਤਰਿਆ ਹੋਇਆ ਸਰਪੰਚ, ਸੱਤਾ ਦੇ ਨਸ਼ੇ 'ਚ, ਜਗਦੇਵ ਸਿੰਘ, ਉਹਨੇ ਇੱਕ ਦਲਿਤ ਪਰਿਵਾਰਾਂ 'ਚੋਂ ਕੁੜੀ ਪਿਛਲੇ ਢਾਈ ਤਿੰਨ ਸਾਲਾਂ ਤੋਂ ਕੰਮ ਕਰ ਰਹੀ ਹੈ ਅ, ਮਨਰੇਗਾ ਤੇ ਜ- ਆਪਣਾ ਮੇਟ ਜਿਹੜੇ ਹਾਜ਼ਰੀਆਂ ਹੁਜਰੀਆਂ ਲਾਉਣ ਤੇ ਰੱਖਦੇ ਨੇ, ਤੇ ਉਹਨੂੰ ਅਚਨਚੇਤ ਅ, ਹਟਾਤਾ, ਅ, ਬਕਾਇਦਾ ਧਮਕੀਆਂ ਦਿੱਤੀਆਂ ਵੀ ਜੀ ਵੀ ਤਾਂ ਹੀ ਚੱਲਦਾ ਹੁੰਦਾ, ਅਸੀਂ ਤਾਂ ਹੀ ਕਰਾਂਗੇ। ਮੈਂ ਤੁਹਾਡੇ ਚੈਨਲ ਰਾਹੀਂ ਪ- ਇੱਥੋਂ ਦੇ ਜਿਹੜਾ ਆਪਣਾ ਅ, ਖਜ਼ਾਨਾ ਮੰਤਰੀ ਨੇ ਹਰਪਾਲ ਚੀਮਾ, ਚੰਗੇ ਇਨਸਾਨ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਸ ਸਰਪੰਚ ਤੇ ਤੁਰੰਤ ਕਾਰਵਾਈ ਕਰੋ, ਕੁੜੀ ਨੂੰ ਬਹਾਲ ਕਰੋ। ਤੇ ਜੇ ਜਾਣੀ ਕਿ ਸਾਡੀ ਅ, ਸਰਕਾਰ ਨੇ ਨਾ ਸੁਣੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਅਸੀਂ ਬੀਡੀਓਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਬਲਾਕ ਕਮੇਟੀ ਦਿੜਬਾ ਦੀ ਅਗਵਾਈ ਦੇ ਵਿੱਚ। ਫਿਰ ਅਸੀਂ ਵਰਕਰਾਂ ਦੀ ਥੋੜੇ ਦਿਨਾਂ 'ਚ ਮੀਟਿੰਗ, ਵੱਡੀ ਮੀਟਿੰਗ ਸੱਦ ਕੇ ਬਲਾਕ ਦਿੜਬਾ ਦੀ, ਜੇ ਸਾਡੀ ਨਾ ਸੁਣਵਾਈ ਹੋਈ ਤਾਂ ਇੱਥੇ ਜਾਣੀ ਕਿ ਪ- ਕਿਤੇ ਵੀ ਫੈਸਲਾ ਕਰਾਂਗੇ ਕੁੜੀ ਨੂੰ ਬਿਠਾ ਕੇ ਪੱਕੇ ਮੋਰਚੇ ਦੀ, ਫਿਰ ਇਹ ਮੋਰਚੇ ਤੇ ਬੈਠੂ ਕੁੜੀ, ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ। ਉਦੋਂ ਤੱਕ ਸੰਘਰਸ਼ ਹੈ ਜਿਹੜਾ ਜਾਰੀ ਰਹੂਗਾ। ਉਸ ਸਰਪੰਚ ਤੇ ਕਾਰਵਾਈ ਨਹੀਂ ਹੋ ਜਾਂਦੀ ਤੇ ਕੁੜੀ ਨੂੰ ਜਿਹੜਾ ਬ- ਆਪ- ਆਦੇ ਅਹੁਦੇ ਤੋਂ, ਮੇਟ ਦੇ ਅਹੁਦੇ ਤੇ ਬਹਾਲ ਨਹੀਂ ਕਰ ਦਿੰਦੀ।
ਉੱਥੇ ਇਸ ਮਾਮਲੇ ਤੇ ਦਿੜਬਾ ਦੇ ਪੰਚਾਇਤ ਸਕੱਤਰ ਨਾਲ ਜਦੋਂ ਇਸ ਮਾਮਲੇ ਸੰਬੰਧੀ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਮਾਮਲਾ ਪਹੁੰਚਿਆ, ਇਸ ਦੀ ਜਾਂਚ ਕਰ ਰਹੇ ਹਾਂ।
ਸਰ, ਉਹ ਮੇਟ ਦਾ ਇਸ਼ੂ ਹੈ। ਬੇਸਿਕਲੀ ਉਹਨਾਂ ਨੇ ਕੋਈ ਮੇਟ ਚੇਂਜ ਕੀਤੀ ਹੈ ਪੰਚਾਇਤ ਵਾਲਿਆਂ ਨੇ, ਅਤੇ ਉਹਦੇ ਸੰਬੰਧ 'ਚ ਅਸੀਂ ਉਹਨਾਂ ਦਾ ਰਿਕਾਰਡ ਆ ਜਿਹੜਾ ਉਹ ਮੰਗਵਾ ਰਹੇ ਹਾਂ। ਉਹ ਤੋਂ ਬਾਅਦ 'ਚ ਜੋ ਉਹਨਾਂ ਦਾ ਮੈਰਿਟ ਦੇ ਆਧਾਰ 'ਤੇ ਬਣਦਾ ਹੋਊਗਾ, ਉਹ ਕਰਾ ਦਿਆਂਗੇ ਸਰ।
ਉਹਨਾਂ ਵੱਲੋਂ ਕਿਹਾ ਗਿਆ ਜੀ ਕਿ ਐਸਸੀ ਮੇਟ ਨੂੰ ਹਟਾ ਕੇ ਜਨਰਲ ਮੇਟ ਰੱਖੀ ਗਈ ਹੈਗੀ, ਇਹੀ ਮੈਟਰ ਹੈ ਜੀ?
ਹਾਂ, ਇੱਦਾਂ ਦਾ ਹੀ ਹੈ ਜੀ, ਮੇਟ ਹੀ ਚੇਂਜ ਕੀਤੀ ਹੈ ਉਹਨਾਂ ਨੇ ਅਤੇ ਉਹ ਰਿਕਾਰਡ ਆਉਣ 'ਤੇ ਹੀ ਕਲੀਅਰ ਹੋ ਜਾਊਗਾ। ਬੁਲਾ ਲਾਂਗੇ ਸਰ, ਜੋ ਹੋਊਗਾ ਉਹਦਾ ਕਰ।
ਸਰ, ਜੋ ਵੀ ਕੋਈ ਤੱਥ ਸਾਹਮਣੇ ਆਉਣਗੇ ਜੀ ਤਾਂ ਕਾਰਵਾਈ ਵਗੈਰਾ ਕੀਤੀ ਜਾਏਗੀ?
ਜ਼ਰੂਰ ਜ਼ਰੂਰ, ਮੈਰਿਟ ਦੇ ਆਧਾਰ 'ਤੇ ਜੋ ਬਣਦਾ ਕਰਾਂਗੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੀੜਤ ਪਰਿਵਾਰ ਨੂੰ ਇਸ ਮਾਮਲੇ 'ਚ ਕੀ ਇਨਸਾਫ ਮਿਲਦਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।